ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਤੁਹਾਡੇ ਦਰਸ਼ਕਾਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ, ਧੰਨਵਾਦ ਜੀ। ਅੱਜ ਦੀ ਮੀਟਿੰਗ ਮੇਰੇ ਵੀਰ ਸੁਖਵਿੰਦਰ ਸਿੰਘ ਨੇਕੀ ਜੀ ਦੇ ਗ੍ਰਹਿ ਵਿਖੇ, ਇਹਨਾਂ ਦੀ ਦੁਕਾਨ ਵਿਖੇ, ਜਿਹੜੇ ਦੋਨੇ ਇਲਾਕੇ ਦੇ ਸਾਰੇ ਸਰਪੰਚ, ਪੰਚ, ਬਲਾਕ ਇੰਚਾਰਜ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕੀਤਾ ਗਿਆ ਔਰ ਜਿਹੜੀਆਂ ਇੱਥੋਂ ਦੀਆਂ ਸਮੱਸਿਆ ਦੋਨੇ ਦੀਆਂ, ਉਹਨਾਂ ਬਾਰੇ ਵਿਚਾਰ ਕੀਤਾ ਗਿਆ। ਰਹੀ ਗੱਲ ਜਿਹੜੀ ਅੱਗੇ ਬਲਾਕ ਸੰਮਤੀ ਤੇ ਜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆ ਰਹੀਆਂ ਇਲੈਕਸ਼ਨਾਂ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਬਾਕੀ ਸਾਰੇ ਮੇਰੇ ਵੀਰ ਇੱਥੋਂ ਦੇ ਜਿਹੜੇ ਪੰਚ, ਸਰਪੰਚ ਨੇ, ਬਲਾਕ ਪ੍ਰਧਾਨ ਨੇ, ਉਹ ਸਾਰੇ ਨੇਕੀ ਸਾਹਿਬ ਦੇ ਨਾਲ ਸਹਿਮਤ ਨੇ ਔਰ ਇਹਨਾਂ ਨੂੰ ਕੈਂਡੀਡੇਟ ਦੇਖਣਾ ਚਾਹੁੰਦੇ ਨੇ ਵੀ ਬਲਾਕ ਸੰਮਤੀ ਦਾ, ਬਾਕੀ ਜ਼ਿਲ੍ਹਾ ਪ੍ਰੀਸ਼ਦ ਦਾ। ਬਾਕੀ ਜੋ ਵੀ ਸਾਰੀ ਹਾਈ ਕਮਾਂਡ ਦੀ ਹੋਏਗੀ ਡਾਇਰੈਕਸ਼ਨ, ਉਹਦੇ ਹਿਸਾਬ ਨਾਲ ਫਰਦਰ ਕੰਮ ਕੀਤਾ ਜਾਊਗਾ।
ਪਾਰਟੀ ਵੱਲੋਂ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਆ, ਉਹਦੀ ਫੁੱਲ ਤਿਆਰੀ ਦੇ ਮਕਸਦ ਵਿੱਚ ਅੱਜ ਦੀ ਮੀਟਿੰਗ ਦਾ ਅੱਜ, ਅ, ਕੀਤੀ ਗਈ ਸੀ ਅੱਜ ਇਹ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਜਿਹੜੀ ਪਾਰਟੀ ਹੈ ਉਹ ਹਰ ਹਰ ਇੱਕ ਲੈਵਲ ਤੇ ਸਾਰੇ ਆਪਣੇ ਵਰਕਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਹੀ ਜਿਹਨੂੰ ਕਿਸੇ ਨੂੰ ਕੈਂਡੀਡੇਟ ਡਿਕਲੇਅਰ ਕਰਦੀ ਹੈ। ਉਸੇ ਸਬੰਧ ਦੇ ਵਿੱਚ ਅੱਜ ਦੀ ਮੀਟਿੰਗ ਕੀਤੀ ਗਈ ਹੈ। ਸਾਰੇ ਜ਼ਿਲ੍ਹੇ ਦੇ ਵਿੱਚ ਪਹਿਲੀ ਗੱਲ ਤਾਂ ਹੈ, ਜਿਸ ਤਰ੍ਹਾਂ ਪਹਿਲਾਂ ਸੀ ਕਿ ਇਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਤਿੰਨਾਂ ਬਲਾਕਾਂ ਦੇ ਵਿੱਚ, ਸੁਲਤਾਨਪੁਰ, ਕਪੂਰਥਲਾ, ਨਡਾਲੇ ਦੇ ਵਿੱਚ ਵੰਡਿਆ ਹੋਇਆ ਸੀ, ਹੁਣ ਇੱਕੋ ਜਿਹੜਾ ਵਿਧਾਨ ਸਭਾ ਹਲਕਾ ਤੇ ਇੱਕੋ ਬਲਾਕ ਹੋਣਾ ਜੀ। ਇਸ ਕਰਕੇ ਜਿਹੜੀ ਵਾਰਡਬੰਦੀ ਵੀ ਦੁਬਾਰਾ ਹੁੰਦੀ, ਉਸ ਬਾਰੇ ਵੀ ਵਿਚਾਰ ਕੀਤਾ ਗਿਆ ਔਰ ਦੂਸਰੀ ਗੱਲ ਆ ਜਿਹੜੀ ਆਉਣ ਵਾਲੀਆਂ ਇਲੈਕਸ਼ਨਾਂ, ਉਹਦੀ ਜਿਹੜੀ ਸਟ੍ਰੈਟਜੀ ਆ, ਉਹ ਵੀ ਵਿਚਾਰ ਕੀਤੀ ਗਈ।
Thank you.